ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪੰਜ ਨਗ ਦਿਖਾਵਾਂਗੇ ਦੋਸਤੋ ਨੂੰ ਮੱਝਾਂ ਦੇ ਵਿੱਚ, ਤੇ ਪੰਜੇ ਨਗ ਸੂਏ ਸਵਾਏ ਹੋਣਗੇ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਭਾਜੀ, ਕਿਰਪਾ ਮਹਾਰਾਜ।
ਐਡਰੈਸ ਬੋਲ ਦੀ ਆਪਣਾ।
ਪਿੰਡ ਝਾਮਕੇ ਖੁਰਦ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਵੀ ਤਰਨਤਾਰਨ।
ਠੀਕ ਹੈ।
ਤੇ ਮੋਬਾਈਲ ਨੰਬਰ ਹੈਗਾ ਜੀ 70879 01127।
ਹਾਂਜੀ। ਠੀਕ ਹੈ ਜੀ।
ਤੇ 62847 41127।
ਦੋਵੇਂ ਨੰਬਰ ਚੱਲਦੇ?
ਹਾਂਜੀ, ਦੋਵੇਂ ਚੱਲਦੇ ਆ ਜੀ। ਜੇ ਕਿਸੇ ਵੇਲੇ ਦੂਜੇ ਤੇ ਨਾ ਲੱਗੇ ਤੇ ਭੈਣ ਭਰਾ ਦੂਜੇ ਤੇ ਲਾ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਨਾਮ ਦੱਸ ਦਿਓ।
ਨਾਮ ਆਪਣਾ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ ਡੈਡੀ ਦਾ।
ਅੱਛਾ, ਠੀਕ ਹੈ ਜੀ।
ਹਾਂਜੀ।
ਪੰਜ ਨਗ ਆਪਣੇ ਕੋਲ ਮੱਝਾਂ ਦੇ ਵਿੱਚ?
ਹਾਂਜੀ ਹਾਂਜੀ, ਪੰਜ ਹੈ ਭਾਈ।
ਪੰਜੇ ਮੱਝਾਂ ਸੂਈਆਂ?
ਪੰਜੇ ਭਾਜੀ ਸੂਈਆਂ।
ਤੇ ਪੰਜੇ ਬਿਨਾਂ ਬੱਚੇ ਦਾ?
ਹਾਂਜੀ ਹਾਂਜੀ, ਤੇ ਮਈਆਂ ਵੀ ਐਤਕੀਂ ਆਪਣਾ ਤਾਂ ਦੁੱਧ ਵਾਲਾ ਜੀ ਮਾਲ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਾ ਸੂਆ ਸੂਈ?
ਇਹ ਭਾਈ ਦੂਜਾ ਸੂਆ ਸੂਈ ਜੇ ਝੋਟੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਕੋਈ ਮਹੀਨਾ ਡੇਢ ਹੋਇਆ ਹੋਊਗਾ।
ਅੱਛਾ ਜੀ।
ਪੱਕਾ।
ਠੀਕ ਹੈ ਜੀ।
ਤੇ ਸਵੇਰੇ ਚੋ ਕੇ ਲਿਆਂਦੀ ਜੀ ਆਪਾਂ 8-9 ਵਜੇ।
ਕਿੰਨਾ ਦੁੱਧ ਹੁਣ ਥੱਲੇ?
ਦੁੱਧ ਭਾਜੀ ਹੁਣ ਪੱਕਾ 9 ਲੀਟਰ ਹੋਊਗਾ।
9 ਲੀਟਰ ਪੱਕਾ ਹੋਊਗਾ ਜੀ?
ਪੱਕਾ 9 ਲੀਟਰ ਆ, ਤੇ ਬਾਕੀ ਠੰਡੀ ਵੀ ਏਡੀ ਆ ਵੀ ਐਦਾਂ ਹੀ ਥੱਲੇ ਬਹਿ ਕੇ ਤੇ ਧਾਰ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ।
ਅੱਛਾ, ਇਦਾਂ ਪਸਮ ਹੁੰਦੀ ਹੈ?
ਪਸਮ ਪੈਂਦੀ ਇਦਾਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਐਂ ਕਰਕੇ ਧਾਰ ਦੇ ਦੇਣੀ।
ਅੱਛਾ ਜੀ।
ਹਾਂਜੀ।
ਸੌਖਾ ਕੰਮ ਹੈ।
ਉਸੇ ਵੇਲੇ ਪਸਮ ਪੈਂਦੀ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਹੁਣ ਯਾਨੀ ਕਿ ਚੁਆਈ ਹੋਈ ਹੈ ਜੇ, ਤਕਰੀਬਨ 10:30 ਦਾ ਟਾਈਮ ਹੈ ਵੀਡੀਓ ਦਾ।
ਹਾਂਜੀ ਹਾਂਜੀ, 8, 8:30, 9 ਵਜੇ ਚੋ ਕੇ ਲਿਆਂਦੀ ਹੈ।
ਯਾਨੀ ਕਿ 2 ਕੀ ਘੰਟੇ ਚ ਹੋਈ ਚੁਆਈ ਹੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਚਲੋ ਜੀ, ਉਹ ਗਾੜੀ ਅਗਲੇ ਭੈਣ ਭਰਾ ਦੇ ਗਾੜੀ ਆ।
ਹਾਂਜੀ।
ਉਹਨਾਂ ਦੇ ਕਹਿਣ ਮੁਤਾਬਕ ਨਾ ਉਹ ਆਂਹਦੇ ਹਰਿਆਣੇ ਚੋਂ ਮੈਂ ਲਿਆਂਦੀ ਤੇ ਮਗਰ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ। ਕੱਦ ਕਾਠ ਪੱਖੋਂ ਚਲੋ ਵੱਡੀ ਆ।
ਕੱਢੀਏ ਬਾਹਰ ਵੀਰ। ਲਓ ਦੋਸਤੋ, ਸੂਆ ਦੂਜਾ ਸੂਈ ਜੇ, ਸੂਈ ਨੂੰ ਕੋਈ ਲਗਭਗ ਡੇਢ ਮਹੀਨੇ ਦਾ ਟਾਈਮ ਹੋ ਗਿਆ ਜੀ। 9 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਤੇ ਮਿਲਦੀ ਵੀਰ ਕਹਿੰਦਾ ਵੀ ਇਦਾਂ ਧਾਰ ਤੇ ਆ, ਕੋਈ ਵੀਰ ਭਾੜਾ ਪਰੇ ਜਾਂ ਕੋਈ ਇਦਾਂ ਧਾਰ ਦੇ ਕੇ ਚੋਲੇ ਨੂੰ। ਬਾਕੀ ਦੋਸਤੋ ਸੋਹਣੀ ਆ, ਪਿੱਠ ਪੁੱਠ ਦੀ ਚੌੜਾਈ, ਹਰ ਇੱਕ ਚੀਜ਼ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਚਲੋ ਭਾਈ ਆਪਾਂ ਦੇ ਦੇਣੀ, ਹਿਸਾਬ ਨਾਲ ਲਿਆਂਦੀ ਆ ਝੋਟੀ, ਕੋ ਸਾਂਭ ਲਏ ਤੇ 1.25 ਲੱਖ ਦੀ ਗਾਂ।
ਠੀਕ ਹੈ, ਚਲੋ ਉਹ ਤੇ ਅਗਲੇ ਦੀ ਕਿਸਮਤ ਹੈ ਨਾ।
ਹਾਂਜੀ ਹਾਂਜੀ।
ਆ ਜਾ ਆ ਜਾ, ਥੋੜਾ ਕੈਮਰੇ ਤੋਂ ਡਰਦੀ ਹੈ ਜੀ।
ਦੋਸਤੋ, ਕੱਦ ਕਾਠ ਮੈਂ ਤਾਂ ਤੁਸੀਂ ਚੈੱਕ ਕਰ ਲਓ।
ਆ ਇਹ ਤਾਂ ਥੋੜਾ ਜਿਹਾ ਨਾ ਮੈਂ ਨੇ ਚਾਰ ਚੂਰ ਸਾਡਾ ਆ ਕੇ ਖਾਧਾ ਨਹੀਂ ਮੈਂ ਨੇ।
ਠੀਕ ਹੈ ਜੀ। ਦੋਸਤੋ, ਪਸ਼ੂ ਜਦੋਂ ਪੱਠੇ ਖਾਂਦਾ ਹੈ, ਤੂੜੀ ਜਾਂ ਹਰਿਆ ਖਾਂਦਾ ਤੇ ਚਾਰ ਤੇ ਘੱਟ ਲੱਗਦਾ।
ਪਰ ਇੱਕ ਗੱਲ ਹੈਗੀ ਜੇ ਵੀ ਮੈਂ ਨੇ ਮਿਲਣ ਦਾ ਨਹੀਂ ਕੀਤਾ।
ਠੀਕ ਹੈ ਜੀ।
ਆਉਂਦਿਆਂ ਸਾਰੀ ਸਵੇਰੇ ਪਿੰਡ ਤੋਂ ਬੰਦਾ ਕੋਈ ਉਹਨੇ ਚੋਈ ਆ ਤੇ ਹਿਸਾਬ ਨਾਲ ਧਾਰ ਦੇਤੀ ਮਾੜਾ ਜਿਹਾ ਗੜੀ ਚੋਕਰ ਸੁੱਟ ਕੇ ਤੇ ਧਾਰ ਲੈ ਕੇ ਉਸੇ ਵੇਲੇ ਪਸੰਦ ਦੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, 9 ਲੀਟਰ ਦੁੱਧ ਪੱਕਾ ਤਿਆਰ ਹੈ।
ਪੱਕਾ ਭਾਜੀ, ਭਾਵੇਂ ਕੋਈ ਆਪਣੇ ਘਰੇ ਆਵੇ ਚੋ ਕੇ ਖੜੇ ਜਿੱਦਾਂ ਮਰਜ਼ੀ।
ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਜੇ ਤੇ ਝੋਟੀ ਮਗਰ ਬੱਚਾ ਹੋਵੇ ਫਿਰ ਤੇ ਝੋਟੀ ਬਾਜ਼ਾਰ ਦੇ ਹਿਸਾਬ ਨਾਲ ਲੱਖ ਰੁਪਈਆ ਮੰਗਣ ਦਾ ਵੀ ਹੱਕ।
ਹਾਂਜੀ ਹਾਂਜੀ।
ਤੇ ਬਾਕੀ ਹੈਗੀ ਵੀ ਸਾਰੀ ਜੈਡ ਬਲੈਕ ਜੀ।
ਹਾਂਜੀ ਹਾਂਜੀ।
ਆਪਾਂ ਕੋਈ ਲੱਖ ਨਹੀਂ ਕਰਨਾ, ਨਾ 70 75 ਕਰਨਾ, 65,000 ਪੂਰੀ ਦੇ ਦਈਏ।
ਕਿੰਨਾ ਮਾਨਤਨਾ ਸਕਦਾ?
ਚਾਰ ਛੱਡ ਦਿੰਦੇ।
64 ਹੋ ਗਿਆ।
ਹਾਂਜੀ।
ਨਹੀਂ, ਹੋਰ ਮਾਨਤਨ ਕਰੀਏ।
ਤੁਸੀਂ ਦੱਸ ਦਿਓ।
62,000 ਕਰ ਦਈਏ ਪੂਰਾ।
ਕੋਈ ਨਹੀਂ, ਦੇ ਦਾਂਗੇ ਜੀ। ਫਿਰ ਇਹ ਆ ਵੀ ਇਹਦੇ ਵਿੱਚੋਂ ਛੋੜ ਹੀ ਹੋਣੀ ਜੀ, ਕੋਈ ਜ਼ਿਆਦਾ ਨਾ।
62,000 ਚ।
ਹਾਂਜੀ ਹਾਂਜੀ।
62,000 ਰੁਪਏ ਦੇ ਵਿੱਚੋਂ ਦੋਸਤੋ ਕੋਈ ਛੋਟ ਛੱਪਾ ਮਾਨਤਾਨ ਤੁਹਾਡਾ ਆਇਆ ਗਿਆ ਤਾਂ ਜ਼ਰੂਰ ਹੋਊਗਾ।
ਬਾਕੀ ਕੱਦ ਮਹੀਂ ਦਾ ਇਹ ਵੱਡਾ ਹੋਊਗਾ ਪੂਰਾ, ਇਹ ਨਹੀਂ ਵੀ ਵੀਡੀਓ ਤੇ ਵੱਡੀ ਜਾਪੂਗੀ ਤੇ ਕੋਈ ਮੰਗਾਊਗਾ ਤੇ ਨਿੱਕੀ ਨਿਕਲੂ, ਭਾਵੇਂ ਕਿ ਆਨਲਾਈਨ ਲੈ ਲੈ, ਵੱਡਾ ਕੱਦ ਆ ਤੇ ਵੱਡਾ ਹੀ ਨਿਕਲੂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
62,000 ਦੇ ਵਿੱਚੋਂ ਦੋਸਤੋ ਜਿਹੜਾ ਕੋਈ ਛੋਟ ਛੱਪਾ ਤੁਹਾਡਾ ਹੋਣਾ ਜੀ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਬਾਕੀ ਫਿਰ ਵੀ ਦੋਸਤੋ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਸੀਲ ਸਲਾਗ ਗੱਲੋਂ ਨਾ ਬਹੁਤ ਚੰਗੀ ਆ, ਇਹ ਨਹੀਂ ਥੱਲੇ ਨਿਕਲੀ ਆ।
ਠੀਕ ਹੈ, ਗੁੰਜਾਇਸ਼ ਦੋਸਤੋ ਪੂਰੀ ਆਪਾਂ ਵੀਡੀਓ ਦੇ ਵਿੱਚ ਹੀ ਕੱਢ ਦਿੰਦੇ ਹਾਂ, ਮੁੱਲ ਜਿਹੜਾ ਕਰਦੇ ਹਾਂ ਆਪਾਂ ਪੂਰਾ ਐ ਸਿਰਾ ਕਰਾ ਕੇ ਕਰੀਦਾ ਮੁੱਲ। ਤੇ ਬਾਕੀ ਦੋਸਤ ਹਾਂਜੀ ਹਾਂਜੀ।
ਬਾਕੀ ਭਾਜੀ ਮਾਲ ਸਾਰਾ ਦੁੱਧ ਵਾਲਾ ਹੈ ਕੀ। ਹਾਂਜੀ।
ਤੇ ਜਿਹੜੀ ਨਾਲ ਬੱਧੀ ਮੱਝ ਇਹ ਵੀਰ?
ਇਹਦਾ ਭਾਜੀ ਸੂਆ ਦੂਜਾ ਉਹਨਾਂ ਦੇ ਕਹਿਣ ਮੁਤਾਬਕ, ਬਾਕੀ ਕੋਈ ਵੇਖ ਲੈ ਸਰੀਰਕ ਢਾਂਚੇ ਤੋਂ, ਸਿੰਗਾਂ ਤੋਂ ਵੇਖ ਲੈ, ਭਾਵੇਂ ਕੋਈ ਤੀਜੇ ਲਾ ਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਭਾਜੀ 10 ਲੀਟਰ ਹੋਊਗਾ ਪੱਕਾ।
ਪੱਕਾ ਤਿਆਰ ਹੋਊਗਾ ਜੀ?
ਪੱਕਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ ਹੋਇਆ ਇਹਨੂੰ ਵੀ 1.5 ਮਹੀਨੇ ਆ ਸੂਈ।
ਅੱਛਾ ਜੀ, ਸੂਆ ਕੋਈ ਦੂਜਾ ਕੋਈ ਤੀਜਾ ਮੰਨ ਲੈ ਬੇਸ਼ੱਕ ਹੈ ਨਾ।
ਹਾਂਜੀ ਹਾਂਜੀ।
ਕੱਢੀਏ ਬਾਹਰ ਵੀਰ ਨੂੰ। ਦੋਸਤੋ, ਇਹਨੂੰ ਵੀ 1.5 ਮਹੀਨਾ ਹੋਇਆ ਸੂਈ ਨੂੰ, ਸੂਆ ਤੁਹਾਡੇ ਸਾਹਮਣੇ ਹੀ ਆ, ਕੋਈ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ, ਉਹ ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ।
ਨਹੀਂ ਕੋਈ ਗੱਲ ਨਹੀਂ ਜੀ, ਉਹ ਨਹੀਂ।
10 ਲੀਟਰ ਦੁੱਧ ਮੌਕੇ ਦਾ ਦੋਸਤੋ ਤਿਆਰ ਆ, ਚੰਗਾ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਹੈ, ਕਰ ਲਓ ਚੈੱਕ।
ਬਾਕੀ ਇੱਕ ਗੱਲ ਹੈ ਜੀ, ਸਾਈਡ ਮੈਂ ਰੱਖਦੀ ਜ਼ਰੂਰ ਆ ਤੇ ਭਾਵੇਂ ਕੱਲਾ ਕੱਲਾ ਥਣ ਅਗਲਾ ਲੀਟਰ ਨਾਲ ਚੋਲੇ, ਇੱਕੋ ਜਿਹਾ ਦੁੱਧ ਨਿਕਲੂਗਾ ਸਾਰਿਆਂ ਦਾ।
ਅੱਛਾ ਜੀ। ਅੱਛਾ, ਸਾਈਡ ਯਾਨੀ ਕਿ ਉਰਲੇ ਪਾਸੇ ਦੀ ਬਣੀ ਵਾਲੇ ਪਾਸੇ ਦੀ ਥੋੜੀ ਜਿਹੀ ਚੁੱਕਦੀ ਸਾਈਡ ਨਾ।
ਹਾਂਜੀ ਹਾਂਜੀ ਹਾਂਜੀ। ਸਾਈਡ ਥੋੜੀ ਜਿਹੀ ਰੱਖਦੀ। ਹਾਂਜੀ ਹਾਂਜੀ। ਸਾਈਡ ਹੈਗੀ ਆ, ਥਣ ਨਹੀਂ ਕੋਈ ਘੱਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ, ਦੱਸਿਆ ਚੰਗਾ ਹੁੰਦਾ ਵੀਡੀਓ 'ਚ ਨਾ ਮੁੜ ਕੇ ਤੇ।
ਹਾਂਜੀ ਹਾਂਜੀ। ਨਹੀਂ ਜੀ, ਆਪਾਂ ਦੱਸ ਦਿੰਨੇ, ਪਹਿਲੋਂ ਦੱਸ ਦਿੰਨੇ।
ਹਾਂ ਦੋਸਤੋ, ਮਾਮੂਲੀ ਜਿਹਾ ਨਾਰਮਲ ਜਿਹਾ ਫਰਕ ਰੱਖਦੀ ਹੈ, ਜ਼ਿਆਦਾ ਨਹੀਂ ਜੀ ਕੋਈ। ਬਾਕੀ ਧਾਰਾਂ ਦੋਸਤੋ ਥਣਾਂ 'ਚ ਬਰਾਬਰ ਚਾਰਾਂ ਦੀ ਇੱਕੋ ਜਿਹੀ।
ਬਰਾਬਰ। ਆਪਾਂ ਭਾਜੀ ਚੋ ਕੇ ਲਿਆਂਦੀ ਮੈਂ ਦੋ ਡੰਗ।
ਠੀਕ ਹੈ ਜੀ।
ਹਾਂਜੀ। ਆਪਾਂ ਮਾਲ ਦੋ ਡੰਗ ਚੋ ਕੇ ਤਾਂ ਲਿਆਈਦਾ, ਗਾੜੀ ਭੈਣ ਭਰਾਵਾਂ ਕਰਨਾ ਹੁੰਦਾ ਇਦਾਂ।
ਠੀਕ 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 ਠੀਕ
ਆਪਣੇ ਯਕੀਨ ਤੇ ਆਪਾਂ ਆਪਦਾ ਸ਼ੱਕ ਕੱਢ ਲਈਦਾ।
ਠੀਕ ਹੈ ਜੀ, ਬੰਦ ਕਰ ਦਿਓ ਫੋਨ ਵੀ।
ਹਾਂਜੀ।
ਹਾਂਜੀ, ਮੁੱਲ?
ਮੁੱਲ ਭਾਜੀ ਜੇ ਤੇ ਝੋਟੀ ਦਾ ਬੱਚਾ ਹੋਵੇ ਫਿਰ ਤੇ ਝੋਟੀ 80,000 ਦੀ ਆ।
ਹਾਂਜੀ।
ਆਪਾਂ 75 80 ਨਹੀਂ ਕਰਨਾ, 70 ਨਹੀਂ ਕਰਨਾ, ਇਹ ਵੀ 65,000 ਪੂਰੇ ਦੀ ਦੇ ਦਿੰਦੇ।
ਕਿੰਨਾ ਮਾਨਤਾਨ ਸਕਦਾ?
2000 ਕਰ ਦਈਏ।
63 ਹੋ ਗਿਆ।
ਹਾਂਜੀ।
ਬਰਾਬਰ ਕਰ ਦੀ ਉਹਦੇ।
ਕਿੰਨਾ ਬਰਾਬਰ ਬਾਹਰ ਜੀ?
ਬਾਹਰ ਦੀ।
ਹਾਂਜੀ।
ਬਾਹਰ ਦੀ ਕਰਦੀ।
ਹੋਰ ਕਰ ਦਿੰਨੇ ਮਾਨਤਾਨ।
8 ਕਰ ਦਈਏ?
60 ਪੂਰੇ ਦੀ ਜਾਣ।
ਪੂਰੇ 60 ਦੀ ਹੋ ਗਈ ਜੀ।
ਹਾਂਜੀ।
ਦੁੱਧ ਦੋਸਤੋ ਵੱਧ ਜੀ ਉਹਨੂੰ, ਪਰ ਥੋੜਾ ਜਿਹਾ ਕੱਦ ਨਿੱਕਾ ਵਾ, ਕਿਉਂਕਿ ਤਾਂ ਕਰਕੇ ਰੇਟ ਦਾ 2000 ਰੁਪਏ ਉਹਦੇ ਨਾਲੋਂ ਘੱਟ ਆ। ਪਹਿਲੇ ਨੰਬਰ ਵਾਲੀ ਮੱਝ ਦਾ ਦੋਸਤੋ 62,000 ਰੁਪਏ ਰੇਟ ਜੀ, ਦੂਜੇ ਮੱਝ ਦਾ 60,000 ਰੁਪਏ ਰੇਟ ਜੇ ਕੋਈ ਵੀਰ ਜੋੜਾ ਖਰੀਦਦਾ।
ਦੁੱਧ ਭਾਜੀ ਪੱਕਾ ਹੋਊਗਾ 10 ਲੀਟਰ।
ਅੱਛਾ ਜੀ। ਜੇ ਕੋਈ ਵੀਰ ਜੋੜਾ ਖਰੀਦੂਗਾ ਦੋਵਾਂ ਦਾ, ਫਿਰ ਦੋਸਤੋ ਉਹਦਾ ਮਾਨਤਾਨ ਤੁਹਾਡਾ ਹੋਰ ਹੋ ਜਾਊਗਾ ਮੌਕੇ ਤੇ।
ਕੋਈ ਗੱਲ ਨਹੀਂ ਜੀ, ਫੋਨ ਲਾਵੇ ਕੋਈ।
ਠੀਕ ਹੈ ਜੀ।
ਹਾਂਜੀ।
ਤੀਜੇ ਨੰਬਰ ਤੇ ਸੀ ਵੀਰ ਜੀ, ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਮੈਂ ਆਪਾਂ ਪਹਿਲੀ ਵੀਡੀਓ 'ਚ ਪਾਈ ਆ।
ਹਾਂਜੀ।
ਤੇ ਅੱਜ ਹੁਣ ਉਸ ਹਿਸਾਬ ਨਾਲ 5 ਦਿਨ ਹੋ ਗਏ ਆ ਤੇ 35 ਦਿਨ ਹੋ ਗਏ ਇਹਨੂੰ ਹਿਸਾਬ ਨਾਲ ਬਣੀ ਨੂੰ।
ਅੱਛਾ ਜੀ।
ਤੇ ਚਲੋ ਆਪਣੇ ਤੋਂ ਜੇ ਕੋਈ 2-4 ਦਿਨ ਰਹਿ ਗਈ ਤੇ 45 ਦਿਨਾਂ ਦੀ ਮੈਂ ਚੈੱਕ ਹੁੰਦੀ ਆ।
ਚੈੱਕ ਹੋ ਜਾਂਦੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਜੇ ਕੋਈ ਸੌਦਾ ਕਰ ਲੇ, ਸਾਈ ਕਰ ਲੇ, ਜੇ ਕਿਸੇ ਚੈੱਕ ਪਾਸ ਦੇ ਹਿਸਾਬ ਨਾਲ ਕਰਨੀ ਆਪਾਂ ਚੈੱਕ ਕਰਾ ਲਾਂਗੇ।
ਠੀਕ ਹੈ ਜੀ।
ਤੇ ਬਾਕੀ ਆਪਾਂ ਹਜੇ ਮੁੱਲ ਉਸ ਹਿਸਾਬ ਨਾਲ ਹੀ ਕਰਨਾ, ਖਾਲੀ ਹਿਸਾਬ ਨਾਲ।
ਖਾਲੀ ਦੇ ਹਿਸਾਬ ਨਾਲ।
ਜੇ ਮੈਂ ਗੱਭਣ ਨਿਕਲ ਆਵੇ ਫਿਰ ਮੁੱਲ ਉਸ ਹਿਸਾਬ ਨਾਲ ਕਰਾਂਗੇ, ਹਜੇ ਖਾਲੀ ਹਿਸਾਬ ਨਾਲ।
ਚਲੋ ਉਹ ਤੇ ਜੇ ਕੋਈ ਆਪਣੇ ਅੱਡੇ ਤੇ ਰਹਿੰਦੀ ਆ ਗੱਭਣ ਤੱਕ ਤੇ ਫੇਰ ਮੁੱਲ ਗੱਭਣ ਦਾ ਹੋਊਗਾ, ਤੇ ਜੇ ਕੋਈ ਵੀਰ ਪਹਿਲਾਂ ਖਰੀਦਦਾ ਤੇ ਫੇਰ ਉਹ ਤੋਕੜਾਂ ਵਾਲਾ ਮੁੱਲ ਹੀ ਹੋਊਗਾ।
ਹਾਂਜੀ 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 ਹਾਂਜੀ। ਤੇ ਬਾਕੀ ਇਹ ਆ, ਮੈਂ ਇਹਨੂੰ ਨਾ ਬੁਖਾਰ ਨਿਕਲਿਆ ਹੈ ਥੋੜਾ ਜਿਹਾ, ਮੈਂ ਨੇ ਆ ਕੇ ਮੱਥੇ ਤੇ ਖਾਦਾ ਨਹੀਂ ਆ ਤੇ ਬੁਖਾਰ ਨਿਕਲਿਆ ਹੈ ਉਹਨਾਂ ਦੇ ਘਰੋਂ ਹੀ, ਤਾਂ ਕਰਕੇ ਦੁੱਧ ਨਹੀਂ ਤੁਰੀ।
ਠੀਕ। ਹਾਂਜੀ ਹਾਂਜੀ।
ਹੁਣ ਦੁੱਧ ਮੈਂ ਥੱਲੇ ਦੇ ਥੱਲੇ 10 ਲੀਟਰ।
10 ਲੀਟਰ ਹੋ ਗਿਆ।
ਹਾਂਜੀ ਹਾਂਜੀ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਇਹਨੂੰ 3.5 ਮਹੀਨੇ ਸੂਈ ਨੂੰ ਹੋਏ ਜੇ, ਤੇ ਹਿਸਾਬ ਨਾਲ ਉਦਣ ਮਹੀਨਾ ਸੀ ਤੇ 5 ਦਿਨ ਆਪਾਂ ਨੂੰ ਲਿਆਂਦੀ ਨੂੰ ਹੋ ਗਏ, 4 35 ਦਿਨ ਹੋ ਗਏ।
ਹਾਂ, 35 ਦਿਨ ਹੋ ਗਏ ਟੀਕਾ ਲੱਗੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਤੇ ਗੜੀ ਗੱਭਣ?
ਇਹ ਭਾਜੀ ਉਹ ਤੇ ਦੂਜੇ ਆਂਦੇ ਸੀ ਤੇ ਮੈਂ ਉਹਨਾਂ ਦੇ ਅੰਦਰ ਵੱਜੀ ਰਹੀ ਆ, ਤਾਂ ਕਰਕੇ ਚਿੱਟੀ ਜਿਹੀ ਹੋ ਗਈ।
ਹਾਂਜੀ।
ਬਾਕੀ ਕੋਈ ਆਪਾਂ ਨਹੀਂ ਇਸ ਗੱਲ ਦੀ ਜਿੱਦ ਕਰਦੇ ਜੀ, ਕੋਈ ਭਾਵੇਂ ਤੀਜੇ ਲਾ ਲੇ ਉਹਨੇ।
ਤੀਜਾ ਲਾ ਲੈ ਭਾਵੇਂ ਕੋਈ ਚੌਥਾ ਲਾ ਲੈ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕੱਢੀਏ ਬਾਹਰ ਵੀਰ। ਲਓ ਦੋਸਤੋ, ਸੂਆ ਬਿਲਕੁਲ ਤੁਹਾਡੇ ਸਾਹਮਣੇ ਜੋ ਡਿਪੈਂਡ ਕਰਦੀ ਹੈ ਗੱਲ ਸਾਰੀ ਸਕਰੀਨ ਤੇ ਤੁਹਾਨੂੰ ਦਿਖ ਰਹੀ ਹੈ। 35 ਦਿਨ ਦਾ ਟਾਈਮ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਜੀ। ਹਾਂਜੀ, ਉਦੋਂ ਜ਼ਿਆਦਾ ਸਕਿਨ ਥੋੜੀ ਜਿਹੀ ਹੋ ਜਾਂਦੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਸਾਡੇ ਵੀ ਧੁੱਪ ਨਹੀਂ ਨਾ ਹੈਗੀ ਇੰਨੀ,
ਬਾਕੀ ਦੋਸਤੋ ਦੁੱਧ ਹੁਣ 10 ਕਿਲੋ ਤਿਆਰ ਜੀ ਮੈਂ ਥੱਲੇ। ਕੱਦ ਕਾਠ ਦੋਸਤੋ ਮੈਂ ਤਾਂ ਚੰਗਾ, ਵਜਨ ਵਜੂਦ ਵਾਲੀ ਮੱਝ ਹੈ ਪੂਰੀ।
ਉਹਦਾ ਜਿਹੜੇ ਹਿਸਾਬ ਨਾਲ ਚਲੋ ਮੈਂ ਤੁਰ ਪਈ ਹੈ ਨਾ, ਦੁੱਧ ਮੈਂ ਜ਼ਿਆਦਾ ਨਹੀਂ ਤੇ 12 ਲੀਟਰ ਕਰ ਜਾਣਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਮੈਂ ਵੰਡ ਵੁੰਡ ਖਾਦਾ ਨਾ ਦਿਹਾੜੀ।
ਪਸ਼ੂ ਦਾ ਦੋਸਤੋ ਅੰਦਰ ਬੰਨਣ ਦੇ ਨਾਲ ਨਾਲ ਸਕਿਨ ਦਾ ਫਰਕ ਥੋੜ੍ਹਾ ਜਿਹਾ ਪੈ ਜਾਂਦਾ ਜ਼ਰੂਰ। ਲਓ ਦੋਸਤੋ, ਮੈਂ ਇਹਦਾ ਢਾਂਚਾ ਚੈੱਕ ਕਰ ਸਕਦੇ ਹੋ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ। 10 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ।
ਚੱਡੇ ਦੀ ਭਾਜੀ ਕੁਆਲਿਟੀ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਅੱਛਾ ਵੀਰ, ਕੀ ਮੁੱਲ ਕਰਨਾ ਹੈ?
ਮੁੱਲ ਭਾਜੀ ਆਪਾਂ ਉਦਣ ਦਾ ਕੀਤਾ ਸੀ, ਚਲੋ ਉਦਣ ਦਾ ਉਦਣ ਦੇ ਹਿਸਾਬ ਨਾਲ ਸਰਦਾਰ ਜੀ ਆਪਾਂ ਮੁੱਲ ਆ ਜੇ ਤੇ ਦੋ ਦੱਸ ਦੇਣੇ।
ਹੂੰ ਹੂੰ ਹੂੰ। ਅੱਛਾ ਜੀ।
ਜੇ ਤੇ ਭਾਜੀ ਗੱਭਣ ਨਿਕਲੀ, ਹਾਂ ਨਾ ਵਾਲੇ ਮੁੱਲ ਕਰਾਂਗੇ ਆਪਾਂ, ਫਿਰ ਆਪਾਂ ਦੇਣੀ ਜੇ 65,000 ਦੀ।
ਹਾਂਜੀ ਹਾਂਜੀ। ਠੀਕ ਹੈ, ਜੇ ਮਤਲਬ ਗੱਭਣ ਕਨਫਰਮ ਹੋ ਗਈ ਤੇ।
ਹਾਂਜੀ।
ਠੀਕ ਹੈ ਜੀ।
ਤੇ ਜੇ ਐਦਾਂ ਹਜੇ ਕੋਈ ਸੌਦਾ ਕਰੇ ਤੇ ਫਿਰ 62 ਆਖਾਂਗੇ ਤੇ 1000 ਰੁਪਈਆ ਮਾਨ ਕਰ ਦਿੰਦੇ, 61 ਦੀ ਦੇ ਦਿੰਦੇ।
ਹਾਂਜੀ। 61 ਦੀ?
ਹਾਂਜੀ।
ਪੂਰੇ 60 ਦੀ ਕਰਦੇ।
ਤਾਂ ਪੂਰੇ 60 ਦੀ ਦੇ ਦਿੰਦੇ ਜੀ। ਤੇ ਜੇ ਗੱਭਣ ਨਿਕਲੀ ਫਿਰ ਆਪਾਂ 65,000 ਦੀ ਦਵਾਂਗੇ।
ਲਓ ਜੀ, ਅੱਜ ਦਾ ਮੁੱਲ ਦੋਸਤੋ। ਹਾਂਜੀ, ਇਹ 65,000 ਦੀ।
ਆਪਦਾ ਕੋਈ ਡਾਕਟਰ ਲਾਇਆ ਵੀ ਚੈੱਕ ਕਰਾ ਕੇ ਲੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਜੇ ਤੇ ਗੱਭਣ ਨਿਕਲਦੀ ਆ ਤੇ ਫੇਰ ਤੇ ਵੀਰ ਕਹਿੰਦਾ ਵੀ 65,000 ਰੁਪਇਆ ਮੁੱਲ ਦਾ ਹੋਊਗਾ, ਜਿਹਦੇ ਵਿੱਚ ਕੋਈ ਛੋਟ ਛੱਪਾ ਹੋਊਗਾ। ਤੇ ਜੇ ਅੱਜ ਜਾਂ ਕੱਲ ਚ ਵੀ ਕੋਈ ਖਰੀਦਦਾ ਤੇ ਫੇਰ ਇਹਦਾ 60,000 ਰੁਪਇਆ ਮੁੱਲ ਜੇ ਮੌਕੇ ਦਾ। ਦੁੱਧ 10 ਕਿਲੋ ਤਿਆਰ ਜੀ ਦੋਸਤੋ ਇੱਥੇ। ਇਹਦੇ ਨਾਲ ਵਧੀਆ ਇੱਕ ਮੱਝ ਹੋਰ ਹੈ ਵੀਰ ਦੇ ਕੋਲ, ਦੱਸੀਏ ਵੀਰੇ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਭਾਜੀ ਦੂਜਾ ਸੂਆ ਸੂਈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ 1.5 ਮਹੀਨਾ ਆਇਆ ਜੀ।
ਅੱਛਾ ਜੀ।
ਹਾਂਜੀ।
ਤੇ ਦੁੱਧ?
ਦੁੱਧ ਭਾਜੀ ਇਹ ਥੱਲੇ 7 ਲੀਟਰ ਜੀ ਪੱਕਾ।
ਪੱਕਾ ਤਿਆਰ ਹੈ।
ਹਾਂਜੀ ਹਾਂਜੀ। ਤੇ ਮਿਲਦੀ ਇਹ ਵੀ ਪਹਾੜੇ ਤੇ ਆ।
ਇਹ ਵੀ ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੋ ਬਾਹਰ ਨੂੰ ਵੀ। ਲਓ ਦੋਸਤੋ, ਇਹਨੂੰ ਵੀ ਡੇਢ ਕੁ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਸੂਈ ਨੂੰ। ਸੂਆ ਤੀਜਾ ਸੂਈ ਵੀਰ?
ਭਾਜੀ ਦੂਜਾ ਆਂਦੇ ਸੀ ਉਹ ਕੁੱਤੇ ਜਾਲ ਵਾਲੇ ਜੀ, ਭਾਵੇਂ ਉਹ ਨਹੀਂ ਗੱਲ।
ਠੀਕ ਹੈ, ਜੋ ਡਿਪੈਂਡ ਕਰਦੀ ਚਲੋ ਗੱਲ ਜਿਹੜੇ ਬੰਦੇ ਨਿਰਖ ਪਰਖ ਕਰ ਲਈ ਨਾ ਕਰ ਲਈ।
ਹਾਂਜੀ ਹਾਂਜੀ। ਬਾਕੀ ਕਾਲੀ ਜੇ ਮਹੀਂ ਸਾਰੀ ਪੂਰੀ ਠੀਕ ਆ।
ਠੀਕ ਹੈ ਜੀ। 7 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੋਊਗਾ ਹੁਣ। ਮੌਸਮ ਦੋਸਤੋ ਝੜੀ ਝੁੜੀ ਦਾ ਕਰਕੇ ਨਵਾਏ ਨੂਏ ਨਹੀਂ ਪਸ਼ੂ, ਇਸ ਕਰਕੇ ਥੋੜਾ ਜਿਹਾ ਲਿਬੜੇ ਲਿਬੜੇ ਪਸ਼ੂ ਰਹਿੰਦੇ ਆ। ਕੱਦ ਕਾਠ ਦੋਸਤੋ ਮੈਂ ਤਾਂ ਚੈੱਕ ਕਰ ਲਓ, ਨਾ ਜ਼ਿਆਦਾ ਵੱਡਾ ਜੇ ਨਾ ਜ਼ਿਆਦਾ ਨਿੱਕਾ, ਦਰਮਿਆਨਾ ਕੱਦ ਵਿਚਲਾ। ਬਾਕੀ ਅਡਰ ਕੁਆਲਿਟੀ ਜਿਹੜੀ ਹੈ ਸੋਹਣੀ ਤਿਆਰ ਕੀਤੀ ਹੈ। ਥਣਾ ਥਣਾ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ। ਦੁੱਧ ਵੀ 7 ਕਿਲੋ ਤਿਆਰ ਪੱਕਾ?
ਪੱਕਾ ਭਾਜੀ।
ਠੀਕ ਹੈ ਜੀ।
ਕੋ ਦੋ ਡੰਗ ਚੋ ਕੇ ਖੜੇ ਜੀ ਆਪਣੇ।
ਪਹਾੜੇ ਤੇ ਮਿਲਦੀ ਵਧੀਆ?
ਹਾਂਜੀ ਹਾਂਜੀ, ਪਹਾੜੇ ਤੇ ਵਧੀਆ।
ਠੀਕ ਹੈ ਜੀ।
ਹਾਂਜੀ।
ਕਰੀਏ ਮੁੱਲ ਇਹਦਾ।
ਮੁੱਲ ਭਾਜੀ ਇਹਦਾ ਆਪਾਂ ਕਰਨ ਨੂੰ ਭਾਵੇਂ ਕੋਈ ਕਰਾਲੇ 60 ਤੇ ਭਾਵੇਂ ਕਰਾਲੇ 55, ਪੂਰੇ 53,000 ਦੀ ਦਵਾਂਗੇ। ਹਾਂਜੀ।
ਪੂਰੇ 50 ਦੀ ਕਰਦੀ।
ਨਹੀਂ, 50 ਜ਼ਿਆਦਾ ਹੋ ਜਾਣਾ ਜੀ, ਮੁੜ ਕੇ ਛੋੜ ਵੀ ਕਰਨੀ ਪੈਣੀ ਆ।
ਛੋੜ ਨਾ ਕਰਾਂਗੇ ਨਾ।
ਮੈਂ ਨਾ ਚੱਲ ਜ਼ਿਆਦਾ ਨਹੀਂ, 51 ਕਰ ਲਈਏ।
ਮੈਂ ਨਾ ਪੂਰਾ ਤਾਂ ਆਪਾਂ ਸ਼ਗਨ ਸਕੀਮ ਰੱਖਣੀ ਨਹੀਂ, ਪੂਰਾ 50,000 ਰੁਪਏ।
ਚਲੋ ਕੋਈ ਗੱਲ ਨਹੀਂ, ਇਹਦੇ ਵਿੱਚੋਂ ਭਾਈ ਛੋੜ ਹੋਊ।
ਲਓ ਦੋਸਤੋ, ਇਹਦੇ ਵਿੱਚੋਂ ਕੋਈ 100-200 ਰੁਪਈਆ ਮਾਨਤਾਨ ਹੋਊਗਾ 50,000 ਦੇ ਵਿੱਚੋਂ, ਕਿਉਂਕਿ ਵੀਰ 51 ਚ ਆਂਦਾ, ਮੈਂ ਨਹੀਂ 51 ਨਹੀਂ ਕਰਨਾ, ਆਪਾਂ ਨਾ ਆਪਾਂ 52 ਕਰਨਾ, ਪੂਰਾ 50,000 ਰੁਪਈਆ ਰੇਟ ਜੇ ਮੌਕੇ ਦਾ।
ਨਹੀਂ, ਕੋਈ ਗੱਲ ਨੀ।
ਤੇ ਇਹਦੇ ਨਾਲ ਇੱਕ ਬੱਧੀ ਮੱਝ ਹੋਰ। ਹਾਂਜੀ।
ਇਹਦੇ ਥੱਲੇ ਭਾਜੀ ਦੁੱਧ 7 ਲੀਟਰ ਜੇ ਇਹਦੇ ਥੱਲੇ।
ਅੱਛਾ ਜੀ।
ਤੇ ਕੱਦ ਇਹਦਾ ਕੋਈ ਵੱਡਾ ਨਹੀਂ ਜੀ ਜ਼ਿਆਦਾ, ਨਾ ਛੋਟਾ, ਦਰਮਿਆਨਾ।
ਹਾਂਜੀ, ਦਰਮਿਆਨਾ ਕੱਦ ਹੈ ਨਾ।
ਚਲੋ ਇਹ ਆ ਵੀ ਜਿਹਨੇ ਚਾਹ ਚੂ ਚਿੱਟੀ ਕਰਨੀ ਆ, ਦੁੱਧ ਦਹੀਂ ਖਾਣਾ ਹੈ ਨਹੀਂ ਗੱਲ। ਇਹ ਹੈਗੀ ਫਰੇਦੀ ਆ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਧਾਰ ਤੇ ਮਿਲਦੀ ਜੀ ਵਧੀਆ। ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਹੈ?
ਦੁੱਧ ਭਾਜੀ 7 ਲੀਟਰ ਇਹ।
7 ਲੀਟਰ ਪੱਕਾ।
ਹਾਂਜੀ।
ਸੂਆ ਕਿੰਨਾ ਸੂਈ?
ਸੂਆ ਭਾਜੀ ਉਹ ਤੇ ਦੂਜਾ ਘਰਦਿਆਂ ਦੀ ਤੇ ਕੁੜੀ ਹੁੰਦੀ ਆ, ਹੈ ਕਿ ਨਹੀਂ ਗੱਲ?
ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਬਾਕੀ ਗੱਲ ਅਗਲੇ ਦੇ ਗਾੜੀ। ਹਾਂਜੀ। ਸੂਈ ਨੂੰ ਭਾਜੀ ਇਹਨੂੰ ਵੀ ਕੋਈ 1.5 2 ਕੁ ਮਹੀਨੇ ਹੋ ਗਏ ਜੀ।
ਅੱਛਾ, 1.5 2 ਮਹੀਨੇ ਹੋ ਗਏ।
ਹਾਂਜੀ, 2 ਮਹੀਨੇ ਹੋ ਗਏ।
ਕੱਢੀਏ ਬਾਹਰ ਨੂੰ ਵੀ ਤੋਰੀਏ। ਲਓ ਦੋਸਤੋ, 1.5 ਤੋਂ 2 ਮਹੀਨੇ ਦਾ ਟਾਈਮ ਇਹਨੂੰ ਸੂਈ ਹੋ ਗਿਆ, ਸੂਆ ਦੂਜਾ ਤੀਜਾ ਹੋਊਗਾ, ਕਨਫਰਮ ਕਰ ਲਿਓ। 7 ਲੀਟਰ ਦੁੱਧ ਪੱਕਾ ਤਿਆਰ ਜੀ ਦੋਸਤੋ ਮੌਕੇ ਦਾ।
ਦੋਸਤੋ, ਵੀਡੀਓ ਪੂਰੀ ਪ੍ਰੋਪਰ ਕੈਮਰੇ ਤੇ ਬਣ ਰਹੀ ਹੈ, ਕੋਈ ਜ਼ੂਮ ਨਹੀਂ ਕੀਤਾ ਮਾਸਾ ਵੀ, ਜੋ ਕੱਦ ਹੈਗਾ ਪ੍ਰੋਪਰ ਸਾਹਮਣੇ ਹੀ ਤੁਹਾਡੇ। 7 ਲੀਟਰ ਦੁੱਧ ਦੋਸਤੋ ਤਿਆਰ ਜੀ, ਸੂਆ ਦੂਜਾ ਜਾਂ ਤੀਜਾ ਹੋ ਸਕਦੀ ਹੈ। ਤੇ ਸੂਈ ਨੂੰ ਕੋਈ 1.5-2 ਮਹੀਨੇ ਦਾ ਟਾਈਮ ਹੋ ਗਿਆ ਜੀ। ਕੀ ਮੁੱਲ ਕਰਨਾ ਭਾਈ?
ਦੇ ਦਈਏ ਜੀ 50 ਦੀ।
50 ਚ ਮਾਨ ਸਕਦੇ ਕਿ ਆਪਾਂ ਪੱਕਾ ਖੜੀ 50 ਹੀ ਕਰ ਲੈਣਾ।
ਘੱਟ ਕਰ ਲਈਏ ਦੋ।
ਕਿੰਨਾ ਕਰੀਏ ਕਰ?
ਦੋ ਘੱਟ ਕਰ ਲਈਏ।
ਅੱਛਾ ਜੀ।
ਹਾਂਜੀ।
ਦੋ ਚ ਨਹੀਂ ਘੱਟ ਹੁੰਦਾ?
ਹਾਂਜੀ।
ਦੋ ਚੋਂ ਘੱਟ ਨਹੀਂ ਹੁੰਦਾ?
ਤਿੰਨ ਘੱਟ ਕਰ ਦਿੰਦੇ, 47 ਦੀ ਦੇ ਦਈਏ।
47 ਹੋ ਗਿਆ, ਪੂਰੇ 45 ਦੀ।
ਜਾਂ ਪੂਰੇ 45 ਦੇ ਪੂਰੇ 45 ਦੇ।
ਭਾਜੀ ਨੇ ਕਹਿਤਾ ਪੂਰੇ 45 ਦੀ। ਲਓ ਜੀ, ਠੀਕ ਹੈ ਜੀ। ਆ ਵੱਡੇ ਭਾਜੀ ਨੇ ਕਹਿਤਾ ਪੂਰੇ।
ਬਾਕੀ ਭਾਜੀ ਕੋਈ ਵੰਗਾ ਨਹੀਂ ਪਾਉਣਾ, ਕੋਈ ਟੀਕਾ ਨਹੀਂ, ਮਾੜਾ ਜਿਹਾ ਗਾੜੀ ਵੰਡ ਸੁੱਟ ਕੇ ਤੇ ਧਾਰ ਦੇ ਦੇਣੀ ਮੂੰਹ ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 45,000 ਰੁਪਇਆ ਮੁੱਲ ਜੇ ਮੌਕੇ ਦਾ, ਜਿਹਦੇ ਵਿੱਚੋਂ ਕੋਈ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨ ਤਾਨ ਜ਼ਰੂਰ ਹੋਊਗਾ।
ਅੰਸਰ ਕੱਟੀ ਦਾ ਮੁੱਲ ਹੈ ਜੀ।
ਪੰਜ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ, ਪੰਜੇ ਮੱਝਾਂ ਸੂਈਆਂ ਸੋਈਆਂ। ਸੋਏ ਸਵਾਏ ਪਹੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਹੈ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਇਹ ਵੀਡੀਓ ਬਣਾਈ ਹੈ। ਐਡਰੈਸ ਇੱਕ ਵਾਰੀ ਆਪਣਾ ਵੀਰ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਆਪਣਾ ਹੈਗਾ ਜੀ 70879 01127, 70879 01127।
ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਦੂਜਾ ਨੰਬਰ ਜੇ 6284741127, 6284741127।
ਠੀਕ ਹੈ ਜੀ। ਦੋਵੇਂ ਨੰਬਰ ਆਪਾਂ ਸਕਰੀਨ ਤੇ ਚਲਾ ਦਿੰਦੇ।
ਹਾਂਜੀ ਹਾਂਜੀ। ਤੇ ਬਾਕੀ ਭਾਜੀ ਹੱਥ ਜੋੜ ਕੇ ਆਪਣੀ ਹਰ ਵੀਡੀਓ 'ਚ ਬੇਨਤੀ ਹੁੰਦੀ, ਫੇਰ ਬੇਨਤੀ ਕਰਦੇ ਹਾਂ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਵੀਡੀਓ ਬਹਿ ਕੇ ਵੇਖੋ, ਤੇ ਜਿਹੜਾ ਡੰਗਰ ਪਸੰਦ ਆਉਂਦਾ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਤੇ ਆਪਦੀ ਭਾਜੀ ਤਸੱਲੀ ਕਰਕੇ ਖੜੋ ਜਿੱਦਾਂ ਮਰਜ਼ੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਦਾ।
ਹਾਂਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।